ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ, ਸੱਤ ਸੱਤ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ, ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਇੱਕ ਕੁੰਡਾ ਆਪਾਂ ਤਾਰਿਆ, ਆਪਣੀ ਉਲਟੀ ਸਿਲਾਈ ਆ, ਇਹਨੂੰ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਂਦੇ ਹਾਂ। ਤੇ ਚੈਨਲ ਨੂੰ subscribe, ਸ਼ੇਅਰ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਣ ਵਾਲਾ ਜੀ। ਤੇ ਕੁਛ ਵੀ ਬਣਾਓ, ਕੋਟੀ, ਸਵੈਟਰ, ਜੈਕਟ, ਉਹਦੇ ਵਿੱਚ ਬਹੁਤ ਪਿਆਰਾ ਲੱਗੂਗਾ, ਜ਼ਰੂਰ ਬਣਾਇਓ। ਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ ਤੇ ਉਲਟੀ ਸਿਲਾਈ ਬਣਾ ਕੇ ਆਪਾਂ ਸਿੱਧੇ ਪਾਸੇ ਪਾਉਂਦੇ ਆ ਜੀ ਡਿਜ਼ਾਈਨ। ਡਿਜ਼ਾਈਨ ਸਿੱਧੇ ਪਾਸੇ ਤੋਂ ਹੀ ਸਟਾਰਟ ਹੋਊਗਾ ਜੀ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ ਹਾਂ। ਇੱਥੇ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ। ਇਹ ਕੁੰਡੇ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ, ਵੱਧ ਵੀ ਰੱਖ ਸਕਦੇ ਹੋ, ਘੱਟ ਵੀ ਰੱਖ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ ਜੀ। ਇੱਕ ਕੁੰਡਾ ਆਪਾਂ ਤਾਰਿਆ, ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਇਹ ਤੋਂ ਬਿਨਾਂ ਆਪਣੇ ਡਿਜ਼ਾਈਨ ਦੇ ਸੱਤ ਕੁੰਡੇ ਹੋ ਗਏ ਜੀ। ਫਿਰ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ। ਲਾਸਟ ਤੇ ਵੀ ਆਪਣੇ ਕੋਲੇ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਂਦੇ ਹਾਂ। ਉਲਟੇ ਪਾਸੇ ਆ ਗਏ ਜੀ ਆਪਾਂ। ਉਲਟੇ ਪਾਸੇ ਆਪਾਂ ਇਹ ਪੂਰੀ ਸਿਲਾਈ ਉਲਟੀ ਬਣਾਵਾਂਗੇ ਜੀ। ਜਿਹੜੇ ਜਿਹੜੇ ਆਪਾਂ ਉੱਧਰ ਉਲਟੇ ਬਣਾਏ ਸੀ, ਉਹ ਵੀ ਇੱਧਰ ਉਲਟੇ ਬਣਾਵਾਂਗੇ। ਜਿਹੜੇ ਆਪਣੇ ਉੱਧਰ ਸਿੱਧੇ ਸੀ, ਉਹ ਤਾਂ ਉਲਟੇ ਬਣਨੇ ਹੀ ਆ।
ਸਿੱਧੇ ਪਾਸੇ ਆ ਗਏ ਜੀ ਆਪਾਂ, ਚਾਰ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਉਲਟੇ ਪਾਸੇ ਆ ਗਏ ਜੀ, ਪੂਰੀ ਸਿਲਾਈ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਦੇ ਹਾਂ ਤੇ ਫਿਰ ਆਪਣਾ ਡਿਜ਼ਾਈਨ ਸਟਾਰਟ ਕਰਦੇ ਹਾਂ ਜੀ, ਜਿਹੜਾ ਇਹਨਾਂ ਕੁੰਡਿਆਂ ਤੇ ਬਣੂਗਾ। ਇੱਕ ਕੁੰਡਾ ਆਪਾਂ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇਹਦੇ ਇੱਕ, ਦੋ, ਤਿੰਨ ਤੇ ਆਪਾਂ ਇੱਥੋਂ ਲੈ ਕੇ ਇੱਕ ਕੁੰਡਾ ਲੂਪ ਬਣਾ ਲਵਾਂਗੇ ਜੀ। ਫਿਰ ਆ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਇੱਧਰੋਂ ਵੀ ਆਪਾਂ ਇੱਕ, ਦੋ, ਤਿੰਨ, ਚਾਰ ਤੇ ਆਪਾਂ ਇੱਥੋਂ ਫੇਰ ਇੱਕ ਆਹ ਲੂਪ ਬਣਾ ਲਈ। ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਇੱਥੇ ਫੇਰ ਆਪਾਂ ਇੱਕ, ਦੋ, ਤਿੰਨ, ਚਾਰ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਇਹਨਾਂ ਨੂੰ ਆਪਾਂ ਐਂ ਰੱਖ ਲਿਆ, ਪਿੱਛੇ ਵਾਲੇ ਵੀ ਐਂ ਰੱਖੇ ਆ। ਇੱਥੋਂ ਫੇਰ ਆਪਾਂ ਇੱਕ, ਇੱਕ, ਦੋ, ਤਿੰਨ, ਚਾਰ, ਉਲਟੀ ਸਾਈਡ ਆ ਗਈ ਜੀ ਆਪਾਂ। ਇੱਕ ਕੁੰਡਾ ਤਾਰ ਕੇ ਆਪਾਂ ਚਾਰ ਕੁੰਡੇ ਉਲਟੇ ਬਣਾਏ। ਆਹ ਵਾਲਾ ਕੁੰਡਾ ਆਪਾਂ ਜਿਹੜਾ ਬਣਾਇਆ ਸੀ ਇਸ ਤਰ੍ਹਾਂ, ਇਹਨੂੰ ਆਪਾਂ ਤਾਰ ਲੈਣਾ। ਤਿੰਨ ਕੁੰਡੇ ਉਲਟੇ ਬਣਾ ਲਾਂਗੇ, ਆਹ ਵੀ ਤਾਰ ਲਵਾਂਗੇ। ਇੱਥੇ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ ਤੇ ਆਹ ਧਾਗਾ ਵੀ ਤਾਰ ਲਵਾਂਗੇ। ਇੱਥੇ ਵੀ ਆਪਾਂ ਤਾਰ ਲਿਆ। ਆਹ ਵਾਲੇ ਕੁੰਡੇ ਆਪਾਂ ਸਾਰੇ ਉਲਟੇ ਬਣਾ ਲੈਂਦੇ ਹਾਂ। ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ ਕੁੰਡਾ ਤਾਰ ਕੇ। ਹੁਣ ਇੱਥੇ ਆਪਣੇ ਕੋਲੇ ਆਹ ਜੀ ਪੰਜ ਧਾਗੇ ਹੋ ਗਏ। ਇਹਨਾਂ ਨੂੰ ਆਪਾਂ ਪੰਜਾਂ ਨੂੰ ਇਕੱਠਿਆਂ ਨੂੰ ਇਸ ਤਰ੍ਹਾਂ ਲੈ ਲੈਣਾ ਸਿਲਾਈ 'ਚ। ਇੱਕ ਵਾਰੀ ਬਣਾਇਆ, ਦੂਜੀ ਵਾਰ ਆਪਾਂ ਇੱਧਰੋਂ ਬਣਾ ਦੇਣਾ। ਚਾਰ ਕੁੰਡੇ ਉਲਟੇ। ਹੁਣ ਇੱਥੇ ਆਪਣੇ ਕੋਲੇ ਤਿੰਨ ਕੁੰਡੇ ਸੀ ਜੀ, ਆਪਣੇ ਕੋਲੇ ਹੁਣ ਦੋ ਕੁੰਡੇ ਰਹਿ ਗਏ। ਅੱਗੇ ਫਿਰ ਆਪਾਂ ਆਹ ਪੰਜ ਕੁੰਡੇ ਲਵਾਂਗੇ। ਤਿੰਨ ਕੁੰਡੇ ਤਾਂ ਆਪਣੇ ਡਿਜ਼ਾਈਨ ਦੇ ਆ, ਦੋ ਜਿਹੜੇ ਆਪਣੇ ਐਕਸਟਰਾ ਸੀ ਉਹ ਆ। ਇੱਕ ਵਾਰੀ ਬਣਾਇਆ ਸਿੱਧਾ, ਫਿਰ ਇੱਕ ਵਾਰੀ ਇੱਧਰੋਂ ਸਿਲਾਈ ਪਾ ਕੇ ਇਸ ਤਰ੍ਹਾਂ ਬਣਾ ਲਵਾਂਗੇ। ਉਲਟੇ ਪਾਸੇ ਆ ਗਏ ਜੀ ਆਪਾਂ।
ਇੱਕ ਕੁੰਡਾ ਉਤਾਰ ਕੇ ਆਪਾਂ ਚਾਰ ਕੁੰਡੇ ਉਲਟੇ ਬਣਾ ਲਏ। ਹੁਣ ਆਪਾਂ ਪਹਿਲਾਂ ਆਹ ਕੁੰਡਾ ਬਣਾ ਲਵਾਂਗੇ, ਫਿਰ ਆਪਾਂ ਨੂੰ ਜਿਹੜਾ ਆਹ ਵਾਲਾ ਧਾਗਾ ਦੀਂਦਾ ਇੱਥੋਂ, ਆਹ ਵਾਲਾ, ਇਹਨੂੰ ਇਸ ਤਰ੍ਹਾਂ ਲਵਾਂਗੇ ਸਿਲਾਈ 'ਤੇ ਅਤੇ ਇਹਦਾ ਕੁੰਡਾ ਬਣਾ ਲਵਾਂਗੇ ਇੱਕ। ਅਗਲਾ ਕੁੰਡਾ ਆਪਾਂ ਫਿਰ ਬਣਾ ਲਵਾਂਗੇ। ਆਪਾਂ ਆਪਣੇ ਕੋਲ ਤਿੰਨ ਕੁੰਡੇ ਪੂਰੇ ਹੋ ਗਏ, ਚਾਰ ਕੁੰਡੇ ਉਲਟੇ। ਆਹ ਦੇਖੋ ਜੀ, ਆਹ ਇਸ ਤਰ੍ਹਾਂ ਧਾਗੇ ਆ ਬਣੇ ਹੋਏ ਆ। ਆਹ ਕੁੰਡਾ ਆਪਾਂ ਪਹਿਲਾਂ ਬਣਾ ਲਵਾਂਗੇ, ਫਿਰ ਆਪਾਂ ਆਹ ਧਾਗਾ ਜਿਹੜਾ ਆਪਾਂ ਕੁੰਡਾ ਪਹਿਲਾਂ ਬਣਾ ਲਿਆ। ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਦੁਬਾਰਾ। ਆਹ ਦੋ ਕੁੰਡੇ ਸੀ ਆਪਣੇ ਕੋਲ, ਇੱਕ ਕੁੰਡਾ ਪਹਿਲਾਂ ਬਣਾਇਆ, ਫਿਰ ਆਪਾਂ ਆਹ ਧਾਗਾ ਚੱਕਾਂਗੇ ਨੀਚੇ ਤੋਂ, ਸਿਲਾਈ 'ਤੇ ਲੈ ਕੇ ਇੱਕ ਕੁੰਡਾ ਬਣਾ ਲਵਾਂਗੇ, ਅਗਲਾ ਕੁੰਡਾ ਬਣਾ ਲਵਾਂਗੇ। ਆਪਣੇ ਤਿੰਨ ਕੁੰਡੇ ਹੋ ਗਏ ਜੀ। ਚਾਰ ਕੁੰਡੇ ਆਪਣੇ ਆਹ ਹੋ ਗਏ ਉਲਟੇ, ਇਹਨਾਂ ਨੂੰ ਛੱਡ ਕੇ ਦੋ, ਚਾਰ ਅਤੇ ਤਿੰਨ, ਸੱਤ ਕੁੰਡੇ ਹੋ ਗਏ। ਜਦੋਂ ਆਪਾਂ ਡਿਜ਼ਾਈਨ ਬਣਾਇਆ ਸੀ, ਆਪਣੇ ਕੋਲ ਦੋ ਕੁੰਡੇ ਰਹਿ ਗਏ ਸੀਗੇ। ਉਲਟੀ ਸਿਲਾਈ 'ਚ ਆਪਾਂ ਇੱਕ ਇੱਕ ਕੁੰਡਾ ਚੱਕ ਕੇ ਨਾਲੋਂ ਤਾਂ ਆਪਣੇ ਤਿੰਨ ਕੁੰਡੇ ਪੂਰੇ ਕਰ ਲਏ। ਹੁਣ ਆਪਾਂ ਇਹਨਾਂ ਨੂੰ ਫਿਰ ਇਸ ਤੋਂ ਇਸ ਤਰ੍ਹਾਂ ਬਣਾਵਾਂਗੇ, ਚਾਰ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਅਤੇ ਆਪਾਂ ਅੱਗੇ ਦੇ ਅੱਗੇ ਇਸ ਤਰ੍ਹਾਂ ਡਿਜ਼ਾਈਨ ਬਣਾਉਂਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਆਪਾਂ ਇਸੇ ਤਰ੍ਹਾਂ ਸਿਲਾਈਆਂ ਅੱਗੇ ਪਾਉਂਦੇ ਜਾਵਾਂਗੇ। ਤਾਂ ਦੇਖੋ ਜੀ, ਇਸ ਤਰ੍ਹਾਂ ਬਣਦਾ ਡਿਜ਼ਾਈਨ ਇਹ।
ਹਾਂਜੀ, ਆਪਾਂ ਅੱਗੇ ਦੋ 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 ਕੁੰਡਿਆਂ 'ਚ ਬਣਾਉਂਦੇ ਸੀ ਤੇ ਆਪਾਂ ਤਿੰਨ ਕੁੰਡਿਆਂ 'ਚ ਵੀ ਇਹਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ। ਤੇ ਬਹੁਤ ਸੋਹਣਾ ਡਿਜ਼ਾਈਨ ਆ ਜੀ। ਦੇਖੋ, ਫੁੱਲਿਆ ਫੁੱਲਿਆ ਹੈਗਾ, ਬਹੁਤ ਸੋਹਣਾ ਬਣਦਾ। ਉਲਟੀ ਸਾਈਡ ਤੋਂ ਇਸ ਤਰ੍ਹਾਂ ਆਉਂਦਾ ਤੇ ਸਿੱਧੇ ਪਾਸੇ ਤੋਂ ਇਸ ਤਰ੍ਹਾਂ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਜ਼ਰੂਰ ਕਰ ਦਿਓ ਤੁਹਾਨੂੰ ਕਿਵੇਂ ਦਾ ਲੱਗਿਆ ਡਿਜ਼ਾਈਨ। ਤੇ ਵੀਡੀਓ ਪੂਰੀ ਦੇਖਿਓ ਤੇ ਜ਼ਰੂਰ ਟਰਾਈ ਕਰਿਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਦੇਖੋ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।